ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਹਰ ਰੋਜ਼ ਆਪਾਂ ਆਪਸੀ ਗੱਲਾਂ, ਆਪਸੀ ਮੀਨਸ ਪਰਿਵਾਰਕ ਗੱਲਾਂ, ਪਰਿਵਾਰਕ ਮੀਨਸ ਸਾਡੇ ਨਾਲ ਹਰ ਰੋਜ਼ ਹੁੰਦੀਆਂ ਬੀਤਦੀਆਂ। ਕਹਿੰਦੇ ਕੋਈ ਜੱਗ ਬੀਤੀ ਤੇ ਕੋਈ ਆਪ ਬੀਤੀ, ਕੋਈ ਆਪ ਬੀਤੀ ਸੁਣਾਓ, ਕੋਈ ਜੱਗ ਬੀਤੀ ਸੁਣਾਓ। ਜੱਗ ਬੀਤੀ ਹੁੰਦੀ ਹੈ ਜਿਹੜੀ ਦੁਨੀਆਦਾਰੀ ਨਾਲ ਬੀਤ ਰਹੀ ਹੈ, ਆਪ ਬੀਤੀ ਹੁੰਦੀ ਹੈ ਜਿਹੜੀਆਂ ਸਾਡੇ ਨਾਲ ਘਟਨਾਵਾਂ ਹੋ ਜਾਂਦੀਆਂ ਨੇ। ਸਿੱਖਿਆ ਸਾਨੂੰ ਉਹੀ ਦਿੰਦੀਆਂ ਨੇ। ਸਿੱਖਿਆ ਮੀਨਸ ਪ੍ਰੈਕਟੀਕਲ, ਤੁਸੀਂ ਕਿਸੇ ਚੀਜ਼ ਨੂੰ ਭੋਗਿਆ, ਤੁਸੀਂ ਕਿਸੇ ਚੀਜ਼ ਨੂੰ ਮਹਿਸੂਸ ਕੀਤਾ, ਉਸ ਦਾ ਦੁੱਖ ਤੁਸੀਂ ਹੀ ਜਾਣਦੇ ਹੋ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ, ਤੇ ਉਹਨਾਂ ਨੂੰ ਉਸ ਚੀਜ਼ ਦਾ ਅਹਿਸਾਸ ਕਰਾਉਣਾ ਵੀ ਬੇਵਕੂਫੀ ਹੈ। ਕੋਈ ਸੁਣੇਗਾ, ਸਿੰਪਥੀ ਦੇਵੇਗਾ, ਚੁੱਪ ਕਰ ਜਾਏਗਾ। ਆਪਣੀਆਂ ਪਰੇਸ਼ਾਨੀਆਂ ਤੁਹਾਡੀਆਂ ਨੇ, ਹਰ ਕੋਈ ਉਹਦੇ ਵਿੱਚ ਸਵਾਦ ਲੈਂਦਾ ਹੈ। ਸੱਚ ਜਾਣੋ, ਕਹਿੰਦੇ ਦੁੱਖ ਦੱਸਿਆ ਘਟਦਾ ਹੈ, ਬਿਲਕੁਲ ਨਹੀਂ। ਕੌਣ ਕਹਿੰਦਾ ਘਟਦਾ? ਆਪਾਂ ਤਾਂ ਕਹਿੰਦੇ ਆ ਕਿ ਦੁੱਖ ਦੱਸਿਆ ਤਮਾਸ਼ਾ ਬਣਦਾ। ਦੇਖ, ਦੱਸ ਕੇ ਦੇਖ ਲਓ, ਤੁਹਾਡੇ ਸਾਹਮਣੇ ਉਸ ਦੁੱਖ ਨੂੰ ਜਦੋਂ ਤੁਸੀਂ ਹਲਕਾ ਕਰ ਦਿੱਤਾ, ਤੁਸੀਂ ਤਾਂ ਆਪ ਹਲਕੇ ਹੋ ਗਏ, ਤੇ ਉਹ ਦੁੱਖ ਤੁਹਾਡਾ ਕਿੱਥੇ ਕਿੱਥੇ ਚਰਚਾ ਦਾ ਵਿਸ਼ਾ ਬਣਿਆ। ਠੀਕ ਹੈ, ਕਈ ਵਾਰੀ ਕੁਝ ਚੀਜ਼ਾਂ ਤੋਂ ਸਿੱਖਿਆ ਦੂਜੇ ਸੁਣ ਕੇ ਲੈ ਲੈਂਦੇ ਆ, ਪਰ ਕਈ ਵਾਰੀ ਉਹ ਚੀਜ਼ਾਂ ਚੋਂ ਲੈ ਹੁਣ ਭੁੱਲ ਗਏ, ਲੈ ਹੁਣ ਪਹਿਲਾਂ ਇਦਾਂ ਸੀ, ਤੁਹਾਡੇ ਦੁੱਖਾਂ ਨੂੰ ਹੀ ਤੁਹਾਡੇ ਤੇ ਉਸ ਚੀਜ਼ ਦਾ ਮਿਹਣਾ ਬਣਾ ਜਾਂਦੇ ਆ। ਲੈ ਕਈ ਵਾਰੀ ਬਣਿਆ, ਕਈ ਵਾਰੀ ਬਣਿਆ ਹਰ ਕਿਸੇ ਨਾਲ ਤਕਰੀਬਨ। ਕਿਸੇ ਨੂੰ ਦੱਸੋ ਕਿ ਅਸੀਂ ਏਦਾਂ, ਲੈ ਏਦਾਂ ਸੀ, ਹੁਣ ਇਹਨੂੰ ਗੱਲਾਂ ਆਉਂਦੀਆਂ, ਏਦਾਂ ਸੀ, ਹੁਣ ਇਹਨੂੰ ਆ ਹੁੰਦਾ। ਮਤਲਬ ਕੀ ਕਿ ਤੁਹਾਡਾ ਸਮਾਂ ਹੀ ਕਈ ਵਾਰੀ ਸਾਡਾ ਵਕਤ ਦੇ ਅਨੁਸਾਰ ਐਂਟੀ ਹੋ ਜਾਂਦਾ, ਪਰੇਸ਼ਾਨ ਕਰ ਜਾਂਦਾ ਕਿ ਸਮਾਂ ਸੀ ਤੇ ਸਾਰੇ ਸਾਡੇ ਸੀ, ਹੁਣ ਸਮਾਂ ਨਹੀਂ ਹੈ ਤੇ ਹੁਣ ਸਾਰੇ ਸਾਡੇ ਨਹੀਂ। ਸਮਾਂ ਹੀ ਅਸਲ ਦੇ ਵਿੱਚ ਤੁਹਾਡੀ ਜੋ ਰੈਪੂਟੇਸ਼ਨ ਹੈ, ਅਸਲ ਦੇ ਵਿੱਚ ਤੁਹਾਡਾ ਪੈਸਾ ਅਸਲ ਦੇ ਵਿੱਚ ਨਜ਼ਦੀਕੀਆਂ ਤੇ ਦੂਰੀਆਂ ਦਾ ਕਾਰਨ ਮੰਨਿਆ ਜਾਂਦਾ ਹੈ। ਆਮ ਤੌਰ ਤੇ ਆਪਾਂ ਕਹਿੰਦੇ ਆ ਕਿ ਤੁਹਾਡੇ ਸ਼ਬਦ ਰਿਸ਼ਤੇ ਬਣਾਉਂਦੇ ਆ। ਜੀ ਹਾਂ, ਬਿਲਕੁਲ ਸਹੀ ਹੈ। ਸ਼ਬਦ ਤੁਹਾਡੇ ਮਨ ਦੀ ਜੋ ਜ਼ੁਬਾਨ ਦੀ ਮਿਠਾਸ ਹੈ, ਉਹ ਤੁਹਾਨੂੰ ਬਹੁਤ ਜ਼ਿਆਦਾ ਲੋਕਾਂ ਨੂੰ ਆਪਣੇ ਕਲੋਜ਼ ਲੈ ਕੇ ਆਉਂਦੀ ਹੈ। ਪਰ ਅਗਰ ਤੁਹਾਡੀ ਜੇਬ ਹਲਕੀ ਹੈ ਤਾਂ ਉਹ ਲੋਕ ਤੁਹਾਡੀਆਂ ਗੱਲਾਂ ਭਾਵੇਂ ਗਿਆਨ ਦੀਆਂ ਹੀ ਹੋਣ, ਇਧਰੋਂ ਸੁਣ ਕੇ ਇਧਰੋਂ ਕੱਢ ਦਿੰਦੇ ਆ। ਤੁਹਾਡੇ ਕੋਲ ਖੜਨਾ ਕਿਸੇ ਨੂੰ ਟਾਈਮ ਵੇਸਟ ਹੋਣਾ ਲੱਗਦਾ ਹੈ। ਤੇ ਜੇ ਤੁਹਾਡੇ ਕੋਲ ਚਾਰ ਪੈਸੇ ਆ, ਤੁਹਾਡਾ ਘਰ-ਬਾਰ ਅੱਛਾ ਹੈ, ਤੁਹਾਡੀ ਜ਼ਮੀਨ ਜਾਇਦਾਦ ਹੈ, ਤੇ ਲੋਕ ਤੁਹਾਡੇ ਨਾਲ ਜੁੜਦੇ ਆ। ਹਾਂਜੀ ਦੱਸੋ ਜੀ, ਕੀ ਕਹਿ ਰਹੇ ਸੀ ਤੁਸੀਂ? ਤਿੰਨ ਵਾਰ ਪੁੱਛਣਗੇ ਇੱਕ ਗੱਲ। ਤੇ ਜੇ ਕੋਈ ਉਹ ਕਹਿੰਦੇ ਆ ਨਾ ਕਿ ਕਿਸੇ ਦਾ ਕਿਸੇ ਮਾੜੇ ਬੰਦੇ ਨੂੰ ਪਰੇਸ਼ਾਨ ਹੋਵੇ ਤਾਂ ਕੋਈ ਨਹੀਂ ਪੁੱਛਦਾ, ਤੇ ਕਿਸੇ ਨਵਾਬ ਦੀ ਕਹਿੰਦੇ ਗਧੀ ਵੀ ਬਿਮਾਰ ਹੋ ਜੇ, ਉਹਦੇ ਵੀ ਸਾਰਾ ਪਿੰਡ ਖਬਰ ਲੈਣ ਨੂੰ ਪਹੁੰਚ ਜਾਂਦਾ ਕਿ ਭਾਈ ਨਵਾਬ ਦੀ ਗਧੀ ਬਿਮਾਰ ਹੋਈ ਆ। ਇਹ ਇੱਕ ਐਗਜ਼ਾਮਪਲ ਇਸ ਕਰਕੇ ਆ ਕਿ ਉਹੀ ਗੱਲ ਹੋ ਗਈ ਨਾ ਕਿ ਲੋੜ ਦੇ ਅਨੁਸਾਰ ਹੀ, ਲੋੜ ਅਨੁਸਾਰ ਹੀ ਇਨਸਾਨ ਆਪਣੇ ਆਪ ਨੂੰ ਦੂਜੇ ਦੇ ਵਰਤਾਵੇ ਲਈ ਆਪਣਾ ਸੁਭਾਅ ਬਣਾ ਲੈਂਦਾ।
ਲੋ ਦੱਸੋ, ਤੇ ਫਿਰ ਬੰਦਾ ਕੀ ਕਰੇ, ਫਿਰ ਕੀ ਕਰੇ ਦੱਸੋ? ਤੇ ਫਿਰ ਅਸੀਂ ਕਹਿ ਦਿੰਨੇ ਆ ਪੈਸਾ ਜ਼ਰੂਰੀ ਨਹੀਂ ਹੈ, ਇੱਜ਼ਤ ਜ਼ਰੂਰੀ ਹੈ। ਇੱਜ਼ਤ ਵੀ ਜ਼ਰੂਰੀ ਹੈ, ਪਰ ਇੱਜ਼ਤ ਕਿਹਦੇ ਨਾਲ ਜੁੜੀ ਹੈ? ਪੈਸੇ ਨਾਲ। ਜਿਹਦੇ ਕੋਲ ਚਾਰ ਚੀਜ਼ਾਂ ਨੇ, ਸਾਹਮਣੇ ਭਾਵੇਂ ਸਾਰੀ ਚੀਜ਼ ਪਤਾ ਹੋਵੇ, ਬੋਲਦਾ ਕੋਈ ਨਹੀਂ। ਤੇ ਮਾੜੇ ਦੀ ਇੰਨੀ ਕੁ ਜਿੰਨੀ ਗੱਲ ਵੀ ਹੋਵੇ, ਉਹਨੂੰ ਵੀ ਅਗਲਾ ਛੱਜ 'ਚ ਪਾ ਕੇ ਛੱਟਦਾ ਹੈ। ਐਵੇਂ ਨਹੀਂ ਗੱਲਾਂ ਬਣੀਆਂ, ਸੱਚਾਈ ਆ। ਤੇ ਇੱਕ ਗੱਲ ਸਭ ਤੋਂ ਜ਼ਰੂਰੀ ਜਿਹੜੀ ਆਪਾਂ ਇਹ ਗੱਲ ਆ ਕਿ ਆਮ ਲਿਖਿਆ ਗਿਆ, ਆਮ ਕਿਹਾ ਗਿਆ ਕਿ ਬਚੋ ਆਪਣਿਆਂ ਤੋਂ। ਕਿਉਂ ਕਿਹਾ ਗਿਆ? ਕਿਉਂਕਿ ਫਰਕ ਹੀ ਨਹੀਂ ਪੈਂਦਾ ਦੂਜਾ ਕੀ ਕਹਿੰਦਾ ਹੈ, ਫਰਕ ਹੀ ਨਹੀਂ ਪੈਂਦਾ ਤੀਜਾ ਕੀ ਕਹਿੰਦਾ ਹੈ, ਫਰਕ ਹੀ ਨਹੀਂ ਪੈਂਦਾ ਸਾਰੇ ਕੀ ਕਹਿੰਦੇ ਆ। ਫਰਕ ਉਦੋਂ ਪੈਂਦਾ ਜਦੋਂ ਸਾਡੇ ਆਪਣੇ ਕੀ ਕਹਿੰਦੇ ਆ। ਫਰਕ ਉਦੋਂ ਪੈਂਦਾ ਜਦੋਂ ਸਾਡਾ ਆਪਣਾ ਸਾਡੇ ਵੱਲ ਉਂਗਲੀ ਖੜੀ ਕਰ ਦਿੰਦਾ, ਉਦੋਂ ਦਿਲ ਤੇ ਦਿਮਾਗ ਦੁਖਦਾ। ਦੁਨੀਆ ਲੱਖ ਕਹੀ ਜਾਵੇ, ਕਈ ਵਾਰੀ ਕੋਈ ਪਰਵਾਹ ਨਹੀਂ ਕਰਦਾ ਕਿ ਅਗਲਾ ਕਹਿੰਦਾ ਜੀ ਮੇਨ ਜੀ ਗੱਲ ਕਰਕੇ ਅਗਲਾ ਆਪਣੇ ਆਪ ਨੂੰ ਕਿ ਦੇਖੋ ਜੀ ਦਾਤੀ ਨੂੰ ਇੱਕ ਪਾਸੇ ਦੰਦੇ ਆ, ਦੁਨੀਆ ਨੂੰ ਦੋ ਪਾਸੇ ਆ, ਮਾਰੋ ਗੋਲੀ, ਗੋਲੀ ਹੀ ਮਾਰਨੀ ਚਾਹੀਦੀ ਹੈ। ਕੀ ਲੋੜ ਹੈ? ਜਿਹਦੇ ਨਾਲ ਕੋਈ ਸਬੰਧ ਨਹੀਂ ਉਹਦੀ ਗੱਲ ਦਾ ਲੈਣਾ ਦੇਣਾ ਹੀ ਕੀ। ਪਰ ਹਾਂ, ਫਰਕ ਤਾਂ ਪੈਂਦਾ ਉਹ ਇਸ ਗੱਲ ਦਾ ਕਿ ਮਨ ਹੈ, ਦਿਮਾਗ ਹੈ, ਦੁੱਖ ਜਾਂਦਾ ਹੈ ਮਾੜੀ ਜਿੰਨੀ ਗੱਲ। ਤੇ ਇਹਨੂੰ ਅਸੀਂ ਮਜ਼ਬੂਤ ਕਰਨ ਲਈ ਕੀ ਕਰਨਾ ਹੈ? ਆਪਣਾ ਘੇਰਾ, ਆਪਣੀ ਬਾਉਂਡਰੀਜ਼, ਆਪਣੀ ਚੇਂਜ, ਆਪਣੇ ਅੰਦਰ ਦੇ ਹਨੇਰੇ ਦੇ ਨਾਲ ਜੁੜਨਾ ਹੈ। ਉੱਥੋਂ ਹੀ ਸਾਨੂੰ ਜੜ੍ਹਾਂ ਤੇ ਚਾਨਣ ਮਿਲਦਾ। ਮੈਡੀਟੇਸ਼ਨ ਕਰਿਆ ਕਰੋ। ਕੁਦਰਤ ਨੂੰ ਰਿਸ਼ਵਤ ਨਹੀਂ ਦੇਣੀ ਅਸੀਂ ਕਿ ਤੈਨੂੰ ਇਦਾਂ ਕਰ ਰਹੇ ਹਾਂ, ਤੇਰਾ ਨਾਮ ਲੈ ਰਹੇ ਹਾਂ। ਉਹਨੇ ਨਹੀਂ ਕਿਹਾ ਮੇਰਾ ਨਾਮ ਲੈ ਤੇ ਮੈਂ ਤੇਰਾ ਕੰਮ ਕਰੂੰਗਾ। ਹਾਂ, ਆਪਣੇ ਅੰਦਰ ਦੀ ਮਜ਼ਬੂਤੀ ਦੇ ਲਈ ਉਹਦੇ ਨਾਲ ਜੁੜਨਾ, ਕਿਉਂਕਿ ਜਦੋਂ ਅਸੀਂ ਉਹਦੇ ਨਾਲ ਜੁੜ ਜਾਂਦੇ ਹਾਂ ਤਾਂ ਫਿਰ ਹੋਰ ਕਿਸੇ ਨਾਲ ਜੁੜਨ ਦੀ ਲੋੜ ਹੀ ਨਹੀਂ ਪੈਂਦੀ, ਤੇ ਉਹ ਹੈ ਮੈਡੀਟੇਸ਼ਨ। ਠੀਕ, ਚਲੋ ਅੱਜ ਛੇ ਮਈ ਵੀਹ ਸੌ ਚੌਵੀ ਦਿਨ ਹੈ ਸੋਮਵਾਰ ਦਾ, ਤਿਥੀ ਤ੍ਰਯੋਦਸ਼ੀ ਹੈ, ਰੇਵਤੀ ਨਕਸ਼ਤਰ ਚੱਲ ਰਿਹਾ, ਕ੍ਰਿਸ਼ਨ ਪੱਖ ਚੱਲ ਰਿਹਾ, ਯਾਨੀ ਗੰਡਮੂਲ ਬਣੇ ਹੋਏ ਨੇ, ਪ੍ਰੀਤੀ ਯੋਗ ਹੈ। ਗ੍ਰਹਿਾਂ ਦੇ ਮੁਤਾਬਕ ਅੱਜ ਸੋਮਵਾਰ ਵਾਲੇ ਦਿਨ ਸ਼ਾਮ ਨੂੰ ਪੰਜ ਵੱਜ ਕੇ ਤਰਤਾਲੀ ਮਿੰਟ ਤੱਕ ਰੇਵਤੀ ਨਕਸ਼ਤਰ ਚੱਲੇਗਾ। ਚੰਦਰ ਮਹਾਰਾਜ ਅੱਜ ਚਲੇ ਜਾਣਗੇ ਸ਼ਾਮ ਨੂੰ ਪੰਜ ਵੱਜ ਕੇ ਤਰਤਾਲੀ ਮਿੰਟ ਤੇ ਮੇਸ਼ ਰਾਸ਼ੀ ਵਿੱਚ, ਉਦੋਂ ਤੱਕ ਬਣੇ ਰਹਿਣਗੇ ਮੀਨ ਰਾਸ਼ੀ 'ਚ ਜੀ। ਨਾਲ ਭਦਰਾ ਜੋ ਹੈ ਦੋ ਵੱਜ ਕੇ ਇਕਤਾਲੀ ਮਿੰਟ ਤੋਂ ਸ਼ੁਰੂ ਹੋ ਕੇ ਸਵੇਰੇ ਪੱਚੀ ਗਿਆਰਾਂ ਤੱਕ ਚੱਲੇਗੀ। ਪੰਚਕ ਚੱਲ ਰਹੀ ਸੀ ਉਹ ਅੱਜ ਸਮਾਪਤ ਹੋ ਜਾਏਗੀ ਪੰਜ ਵੱਜ ਕੇ ਤਰਤਾਲੀ ਮਿੰਟ ਤੇ। ਗੁਰੂ ਅੱਜ ਅਸਤ ਹੋ ਜਾਣਗੇ ਪੂਰਬ 'ਚ, ਸੌਰੀ ਪੱਛਮ 'ਚ, ਪੱਛਮ 'ਚ ਗੁਰੂ ਅਸਤ ਹੋ ਗਏ, ਕਿਉਂਕਿ ਸੂਰਜ ਦਾ ਪ੍ਰਕਾਸ਼ ਤੇ ਉਸਦਾ ਦੂਸਰੇ ਘਰ ਦੀ ਐਂਟਰੀ ਜੋ ਹੈ ਉਹ ਸੰਗਰਾਂਦ ਤੋਂ ਬਾਅਦ ਹੋਣ ਵਾਲੀ ਹੈ, ਪਰ ਉਹਦਾ ਇੱਕ ਪੈਰ ਮੰਨ ਲਓ ਅਗਲੇ ਘਰ 'ਚ ਚਲਾ ਹੀ ਗਿਆ, ਤਾਂ ਹੀ ਤਾਂ ਗੁਰੂ ਅਸਤ ਹੋ ਗਿਆ।
ਬ੍ਰਿਖ ਰਾਸ਼ੀ ਦੇ ਵਿੱਚ ਬੈਠੇ ਹੋਏ ਬ੍ਰਹਿਸਪਤ ਜੋ ਨੇ ਅਸਤ ਨੇ। ਜਦੋਂ ਬ੍ਰਹਿਸਪਤ ਅਸਤ ਹੋ ਜਾਂਦੇ ਆ ਤਾਂ ਸ਼ੁਭ ਕੰਮਾਂ ਦੇ ਵਿੱਚ, ਖਾਸ ਤੌਰ ਤੇ ਵਿਆਹ ਸ਼ਾਦੀ ਵਿੱਚ ਜਾਂ ਸ਼ਗਨ ਵਗੈਰਾ ਲਈ ਥੋੜਾ ਸਮਾਂ ਜ਼ਿਆਦਾ ਸ਼ੁਭ ਨਹੀਂ ਮੰਨਿਆ ਜਾਂਦਾ ਜਦੋਂ ਸ਼ੁੱਕਰ ਜਾਂ ਬ੍ਰਹਿਸਪਤ ਅਸਤ ਹੋਣ। ਫਿਰ ਵੀ ਵਹਿਮ ਕੋਈ ਨਹੀਂ ਕਰਨਾ, ਜਦੋਂ ਵੀ ਕੋਈ ਲੱਗੇ ਕਿ ਐਦਾਂ ਦੀ ਕੋਈ ਪ੍ਰੋਬਲਮ ਹੈ ਜਾਂ ਗ੍ਰਹਿਾਂ ਦੇ ਮੁਤਾਬਕ ਕੋਈ ਐਨਰਜੀ ਡਾਊਨ ਹੈ ਤਾਂ ਉਸ ਦਾ ਉਪਾਅ ਕਰ ਲੈਣਾ ਚਾਹੀਦਾ ਹੈ ਆਪਣੇ ਗ੍ਰਹਿਾਂ ਨੂੰ ਜਾਣ ਕੇ। ਠੀਕ ਹੈ ਜੀ, ਚਲੋ ਵਾਸਤੂ ਟਿਪ ਤੁਹਾਨੂੰ ਅਖੀਰ 'ਚ ਦੱਸਾਂਗੇ ਤੇ ਨਾਲ ਇੱਕ ਆਪਾਂ ਤੁਹਾਨੂੰ ਜਨਮ ਤਰੀਕ ਤੇ ਵੀ ਅੱਜ ਚਰਚਾ ਕਰਾਂਗੇ। ਸਾਢੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਦਾ ਟਾਈਮ ਰਾਹੂ ਕਾਲ ਦਾ ਹੈ ਅੱਜ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਨੇ ਅੱਜ ਥੋੜਾ ਜਿਹਾ ਸਤਰਕ ਰਹਿਣਾ ਹੈ, ਖਰਚਿਆਂ ਤੇ ਕੰਟਰੋਲ ਰੱਖਣਾ ਹੈ, ਪਰੇਸ਼ਾਨੀ ਮਾਨਸਿਕ ਵੀ ਵਧਣ ਵਾਲੀ ਹੈ। ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਪੈਸਾ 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 ਜ਼ਿਆਦਾ ਨਹੀਂ ਕਰਨਾ। ਖਰਚੇ ਖਰਚੇ ਜ਼ਰੂਰੀ ਨੇ ਉੱਥੇ ਕਰੋ, ਨਹੀਂ ਤਾਂ ਨਾ ਕਰੋ। ਪਾਣੀ ਦਾ ਘੁੱਟ ਪੀ ਕੇ ਅੱਜ ਵੀ ਹਰ ਕੰਮ ਦੀ ਸ਼ੁਰੂਆਤ। ਕੇਸਰੀ ਕਲਰ ਅੱਜ ਤੁਹਾਡਾ ਲੱਕੀ, ਕੰਨਾਂ ਪਿੱਛੇ ਇਤਰ ਜ਼ਰੂਰ ਲਾਓ। ਟੌਰਸ ਬ੍ਰਿਖ ਰਾਸ਼ੀ ਵਾਲੇ, ਮਿਥੁਨ ਮਿਥੁਨ ਰਾਸ਼ੀ ਜੋ ਤੀਜੀ ਹੈ ਇਹਦਾ ਮਾਲਕ ਬੁੱਧ ਹੈ ਤੇ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਧਨ ਦਾ ਮਾਲਕ ਵੀ ਬੁੱਧ ਹੀ ਹੈ ਤੇ ਬੁੱਧ ਅੱਜ ਨਕਸ਼ਤਰ ਹੈ। ਤਾਂ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ ਜੀ? ਅੱਜ ਗੁਰੂ ਲਗਨ ਵਿੱਚ ਬੈਠਾ, ਇਨਕਮ ਸਥਾਨ ਵਿੱਚ ਚੰਦਰਮਾ ਹੈ, ਸੋਮਵਾਰ ਦਾ ਦਿਨ ਹੈ। ਇੱਕ ਦੁੱਧ ਦਾ ਪੈਕੇਟ ਲੈ ਕੇ ਮੰਦਰ ਰੱਖੋ ਜਾਂ ਇੱਕ ਕੰਜਕ ਨੂੰ ਦਿਓ ਤਾਂ ਕਿ ਬੁੱਧ ਚੰਦਰ ਦੀ ਯੁਤੀ ਤੁਹਾਨੂੰ ਗਲੇ ਦੀ ਪ੍ਰੋਬਲਮ ਨਾ ਦੇਵੇ। ਧਨ ਕੰਮ ਕਰ ਬਿਜ਼ਨਸ ਆਪਣਾ ਕੰਮ ਕਰਨ ਵਾਲਿਆਂ ਦਾ ਦਿਨ ਅੱਛਾ ਜਾਏਗਾ। ਥੋੜਾ ਜਿਹਾ ਜ਼ੁਬਾਨ ਤੇ ਕੰਟਰੋਲ ਰੱਖ ਕੇ ਚੱਲੋ, ਸਤਰਕ ਰਹੋ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਸਿਤਾਰੇ ਅੱਛੇ ਨੇ, ਸਿਹਤ ਸੰਭਾਲਣੀ ਜ਼ਿਆਦਾ ਜ਼ਰੂਰੀ ਹੈ। ਬੈਕ ਪੇਨ ਥੋੜੀ ਅੱਜ ਤੰਗ ਕਰ ਸਕਦੀ ਹੈ। ਪ੍ਰਾਪਰਟੀ ਦੇ ਕੰਮ ਚੱਲ ਪੈਣਗੇ। ਘਰ ਦੇ ਵਿੱਚ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ। ਅੱਛੇ ਲੋਕਾਂ ਨਾਲ ਸੰਬੰਧ ਵਧਣ, ਇਸ ਦੇ ਲਈ ਕੁੱਤੇ ਨੂੰ ਵੀ ਕੁਝ ਨਾ ਕੁਝ ਖਾਣ ਨੂੰ ਪਾ ਦਿਓ। ਹਲਕਾ ਹਰਾ ਰੰਗ ਪਹਿਨੋ, ਦਿਨ ਬੈਸਟ। ਕੈਂਸਰ ਕਰਕ ਰਾਸ਼ੀ ਵਾਲੇ, ਕਿਸਮਤ ਦਾ ਪੂਰਾ ਪੂਰਾ ਸਾਥ ਮਿਲੇਗਾ। ਮਾਨਸਿਕ ਤੇ ਦਿਮਾਗੀ ਖੱਜਲ ਖੁਆਰੀ ਵਧੇਗੀ, ਧਿਆਨ ਰੱਖੋ। ਮਨ ਦੀ ਬਜਾਏ ਦਿਮਾਗ ਤੋਂ ਸੋਚ ਕੇ ਹਰ ਲਿਆ ਗਿਆ ਫੈਸਲਾ ਤੁਹਾਡੇ ਲਈ ਸ਼ੁਭ ਹੈ। ਅਗਰ ਮਨ ਤੋਂ ਫੈਸਲਾ ਲਿਆ ਤਾਂ ਕਨਫਿਊਜ਼ ਹੋ ਜਾਓਗੇ। ਚੌਲ, ਹਲਦੀ, ਦੁੱਧ ਧਾਰਮਿਕ ਸਥਾਨ ਤੇ ਰੱਖੋ। ਲਿਓ ਸਿੰਘ ਰਾਸ਼ੀ ਵਾਲੇ, ਚੰਦਰ ਰਾਹੂ ਅੱਠਵੇਂ ਸਥਾਨ ਵਿੱਚ ਹੈ ਤੇ ਨਾਲ ਜੋ ਬੁੱਧ ਵੀ ਉਸੇ ਸਥਾਨ ਵਿੱਚ ਚੱਲ ਰਿਹਾ ਹੈ ਤੇ ਬੁੱਧ ਦਾ ਹੀ ਨਕਸ਼ਤਰ ਹੈ। ਪੈਸੇ ਨੂੰ ਲੈ ਕੇ ਪਰੇਸ਼ਾਨੀ, ਕਿਸੇ ਨੂੰ ਪੈਸਾ ਦਿੱਤਾ ਵਾਪਸ ਨਹੀਂ ਆ ਰਿਹਾ, ਵਾਪਸ ਨਹੀਂ ਮੋੜ ਰਿਹਾ, ਇਹ ਵੀ ਪਰੇਸ਼ਾਨੀ। ਪੇਟ ਦੰਦਾਂ ਦੀ ਪ੍ਰੋਬਲਮ, ਹਸਪਤਾਲ ਦੇ ਪਰਿਵਾਰ ਵਿੱਚ ਕਿਸੇ ਨਾ ਕਿਸੇ ਦੇ ਚੱਕਰ ਲੱਗਦੇ ਹੀ ਪਏ ਸੀ ਜਾਂ ਮੋਢੇ ਵਿੱਚ ਦਰਦ ਕਿਸੇ ਦੇ ਹੋ ਰਿਹਾ ਸੀ। ਤਾਂ ਕੀ ਕਰਨਾ ਤੁਸੀਂ ਅੱਜ? ਗਾਂ ਨੂੰ ਰੋਟੀ ਵੀ ਪਾ ਦੇਣੀ ਹੈ। ਬੁੱਧ ਸ਼ੁਭ ਅਸਰ ਕਰੇ ਤਾਂ ਹਰੀ ਮੂੰਗੀ ਵੀ ਧਾਰਮਿਕ ਸਥਾਨ ਤੇ ਲੰਗਰ 'ਚ ਦੇ ਦੇਣੀ ਹੈ। ਵਰਗੋ ਕੰਨਿਆ ਰਾਸ਼ੀ ਵਾਲੇ, ਬੁੱਧ ਦਾ ਨਕਸ਼ਤਰ ਮਿੱਤਰ ਹੈ, ਐਨਰਜੀ ਅੱਛੀ ਹੈ। ਨਾਲ ਹੀ ਕੰਮਕਾਰ ਦੀ ਭੱਜ ਨੱਠ ਪੂਰੀ ਤਰ੍ਹਾਂ ਨਾਲ ਬਣੀ ਰਹੇਗੀ। ਘਰੇਲੂ ਚੀਜ਼ਾਂ ਕੰਮਾਂ ਕਾਰਾਂ ਵਿੱਚ, ਛੋਟੇ-ਮੋਟੇ ਕੰਮਾਂ ਵਿੱਚ ਇੰਟਰਸਟ ਰਹੋ ਤੇ ਘਰੇਲੂ ਕੰਮ ਵੀ ਕਰੋ। ਹਰੀ ਸਬਜ਼ੀਆਂ ਲੰਗਰ 'ਚ ਦੇ ਸਕਦੇ ਹੋ। ਲਿਬਰਾ ਤੁਲਾ ਰਾਸ਼ੀ ਵਾਲੇ, ਘਰ, ਮਕਾਨ, ਪਲਾਟ, ਗੱਡੀ ਲੈਣ ਲਈ ਸਿਤਾਰੇ ਸ਼ੁਭ ਨੇ। ਗੱਡੀ ਚੇਂਜ ਕਰਨੀ ਹੈ ਤਾਂ ਵੀ ਕਿਸ ਦਾ ਸਾਥ ਪੂਰਾ ਮਿਲ ਜਾਏਗਾ। ਸ਼ੁੱਕਰ ਭਾਵੇਂ ਸੂਰਜ ਨਾਲ ਹੈ, ਪਰ ਸੂਰਜ ਵੀ ਤੁਹਾਡੀ ਇਨਕਮ ਦਾ ਮਾਲਕ ਹੈ। ਕਿਤੋਂ ਨਾ ਕਿਤੋਂ ਇਨਕਮ ਦਾ ਪ੍ਰਬੰਧ ਹੋ ਜਾਏਗਾ, ਪਰੇਸ਼ਾਨ ਨਹੀਂ ਹੋਣਾ। ਨਮਕ ਘੱਟ ਖਾਣਾ ਹੈ, ਦਿਨ ਅੱਛਾ।
ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸਿਤਾਰੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਬੁੱਧ ਦਾ ਨਕਸ਼ਤਰ ਦੁਪਹਿਰ ਤੱਕ ਚੱਲੇਗਾ। ਮਿੱਤਰ ਨਾ ਹੋਣ ਕਰਕੇ ਥੋੜੀ ਜਿਹੀ ਸਰੀਰਕ ਤੌਰ ਤੇ ਪਰੇਸ਼ਾਨੀ, ਸੁਸਤੀ ਰਹੇਗੀ, ਕਿਉਂਕਿ ਬੁੱਧ ਅੱਠਵੇਂ ਖਾਨੇ ਦਾ ਮਾਲਕ ਹੈ। ਤਾਂ ਦਿਮਾਗ ਦੇ ਘੋੜੇ ਇੱਧਰ ਉੱਧਰ ਭਜਾਉਣ ਦੀ ਬਜਾਏ ਚੰਗਾ ਰਹੇਗਾ ਮੰਗਲ ਦੀ ਮਜ਼ਬੂਤੀ ਨੂੰ ਸ਼ੁਭ ਕਰਨਾ। ਤੇ ਇੱਕ ਤਾਂ ਜੀਭ ਤੇ ਸ਼ਹਿਦ ਲਾਓ ਤੇ ਦੂਜਾ ਨੀਲਾ ਰੰਗ ਅੱਜ ਨਾ ਪਾਓ, ਅੱਛਾ ਹੋ ਜਾਏਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਚੰਦਰ ਚੌਥੇ ਸਥਾਨ ਵਿੱਚ, ਬੁੱਧ ਦਾ ਨਕਸ਼ਤਰ ਠੀਕ ਠਾਕ ਰਿਜ਼ਲਟ ਦੇਵੇਗਾ। ਘਰ ਪਰਿਵਾਰ ਵਿੱਚ ਮਾਤਾ ਦੀ ਸਿਹਤ, ਸਿਰ 'ਚ ਦਰਦ ਅੱਜ ਵੀ ਰਹਿ ਸਕਦਾ ਹੈ। ਘਰ ਵਿੱਚ ਕੀ ਕਰਨਾ ਤੁਸੀਂ? ਇੱਕ ਤਾਂ ਕੱਚੀ ਲੱਸੀ ਦਾ ਛਿੱਟਾ ਦਿਓ ਤੇ ਇੱਕ ਨਾਰੀਅਲ ਲੈ ਕੇ ਭੈਰੋ ਮੰਦਰ ਜਾਂ ਸ਼ਨੀ ਮੰਦਰ ਜਾਂ ਭੋਲੇਨਾਥ ਦੇ ਰੱਖ ਕੇ ਆਓ। ਚੰਦਰ ਰਾਹੂ ਦਾ ਗ੍ਰਹਿਣ ਯੋਗ ਸ਼ੁਭ ਫਲ ਦਵੇ ਤੇ ਮੰਗਲੀਕ ਯੋਗ ਦਾ ਵੀ ਅਸਰ ਅਸ਼ੁਭ ਨਾ ਹੋਵੇ ਤੇ ਜੀਵਨ ਸਾਥੀ ਦੀ ਸਿਹਤ ਵੀ ਸਹੀ ਰਹੇ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਬੁੱਧ ਦਾ ਨਕਸ਼ਤਰ ਮਿੱਤਰ ਹੀ ਹੈ, ਇਸ ਕਰਕੇ ਖੱਜਲ ਖੁਆਰੀ ਤਾਂ ਘਟੇਗੀ। ਪੈਸੇ ਨੂੰ ਲੈ ਕੇ, ਲੈਣ ਦੇਣ ਨੂੰ ਲੈ ਕੇ ਜੋ ਤੁਸੀਂ ਆਪਣੇ ਡਿਸੀਜਨ ਲਏ ਉਹਨਾਂ ਤੇ ਅੜਨਾ ਬਿਲਕੁਲ ਸਹੀ ਗੱਲ ਹੈ। ਕਨਫਿਊਜ਼ ਨਾ ਹੋਵੋ ਕਿਸੇ ਵੀ ਡਿਸੀਜਨ ਲਈ, ਕਨਫਿਊਜ਼ ਨਾ ਹੋਵੋ ਕਿਸੇ ਵੀ ਤਰ੍ਹਾਂ ਦੇ ਕੰਮ ਕਰਨ ਵਿੱਚ ਕਿ ਹੋਏਗਾ ਜਾਂ ਨਹੀਂ ਹੋਏਗਾ। ਤੁਹਾਡੇ ਆਪਣੇ ਬਲ ਤੇ ਆਪਣੀ ਹਿੰਮਤ ਨਾਲ ਕੀਤੇ ਕੰਮ ਅੱਜ ਤੁਹਾਨੂੰ ਪੂਰੀ ਤਰ੍ਹਾਂ ਨਾਲ ਸਕਸੈਸ ਦੇਣ ਵਾਲੇ ਨੇ। ਅਕਿਊਰਸ ਕੁੰਭ ਰਾਸ਼ੀ ਵਾਲੇ, ਬੁੱਧ ਦਾ ਨਕਸ਼ਤਰ ਮਿੱਤਰ ਹੈ, ਪਰ ਬੁੱਧ ਤੁਹਾਡੇ ਜੋ ਹੈ ਅੱਠਵੇਂ ਖਾਨੇ ਦਾ ਮਾਲਕ ਵੀ ਹੈ, ਤਾਂ ਫਿਸਲ ਕੇ ਗਿਰਨਾ, ਕੀਮਤੀ ਚੀਜ਼ਾਂ ਦਾ ਨੁਕਸਾਨ ਹੋਣਾ, ਇਸ ਦਾ ਭੈ ਮਨ ਤੇ ਬਣਿਆ ਰਹੇਗਾ। ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ? ਆਲੇ ਦੁਆਲੇ ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਕੋਈ ਨਹੀਂ ਕਰਨਾ। ਤੇ ਸਭ ਤੋਂ ਜ਼ਰੂਰੀ ਕੀ ਹੈ? ਬਾਣੀ ਤੇ ਬਾਣੀ ਤੇ ਮਿਠਾਸ ਤੇ ਥੋੜਾ ਚੁੱਪ ਰਹਿ ਕੇ ਦੂਜੇ ਦੀ ਦੂਜੇ ਦੇ ਕਹਿ ਸਕਦੇ ਹਾਂ ਕਿ ਮਨ ਦੀ ਭਾਫ ਲੈ ਕੇ ਹੀ ਹਰ ਤਰ੍ਹਾਂ ਨਾਲ ਬੋਲਣਾ ਤੁਹਾਡੇ ਲਈ ਸ਼ੁਭ। ਪਹਿਲਾਂ ਹੀ ਬੋਲਣਾ, ਆਪਣੇ ਭੇਤ ਦੇਣਾ ਅਗਲੇ ਨੂੰ ਹੀ ਮਜ਼ਬੂਤ ਕਰੇਗਾ। ਤਾਂ ਥੋੜਾ ਸਾਇਲੈਂਟ ਮੋਡ ਵਿੱਚ ਘਰ 'ਚ ਵੀ ਤੇ ਘਰ ਤੋਂ ਬਾਹਰ ਵੀ ਦਿਨ ਅੱਛਾ ਜਾਏਗਾ। ਠੀਕ ਹੈ ਜੀ। ਅਗਲੀ ਰਾਸ਼ੀ ਪਾਇਸਿਸ ਯਾਨੀ ਮੀਨ ਰਾਸ਼ੀ ਵਾਲੇ, ਮੰਗਲ, ਬੁੱਧ ਤੇ ਚੰਦਰ ਰਾਹੂ ਦੀ ਯੁਤੀ ਲਗਨ ਵਿੱਚ ਹੈ। ਸਿਹਤ ਥੋੜੀ ਖਰਾਬ ਰਹੇਗੀ, ਸਿਰ 'ਚ ਦਰਦ ਅੱਜ ਵੀ ਰਹਿ ਸਕਦਾ ਹੈ। ਨਜ਼ਲਾ ਜ਼ੁਕਾਮ ਤੋਂ ਬਚਣ ਲਈ ਥੋੜਾ ਲਿਕੁਇਡ ਚੀਜ਼ਾਂ ਦਾ ਸੇਵਨ ਜ਼ਿਆਦਾ ਕਰੋ, ਪਾਣੀ ਖੂਬ ਸਾਰਾ ਪੀਓ। ਪਾਣੀ 'ਚ ਸ਼ਹਿਦ ਪਾ ਕੇ ਪੀਓਗੇ ਤਾਂ ਚੰਦਰ ਮੰਗਲ ਦਾ ਯੋਗ ਜੋ ਬ੍ਰਹਸਪਤ ਦੇ ਮਿੱਤਰ ਨੇ ਸ਼ੁਭ ਫਲ ਦੇਵੇਗਾ। ਤਾਂ ਮੱਥੇ ਤੇ ਜਾਂ ਕੰਨਾਂ ਪਿੱਛੇ ਇਤਰ ਜਾਂ ਚੰਦਨ ਵੀ ਲਗਾ ਲਓ, ਵਧੀਆ ਰਹੇਗਾ ਤੇ ਦਿਨ ਵੀ ਬੈਸਟ ਹੋ ਜਾਏਗਾ। ਬਸ ਸਿਹਤ ਲਈ ਸਿਤਾਰੇ ਢਿੱਲੇ ਆ, ਬਾਕੀ ਜਦੋਂ ਚੰਦਰ ਨੇ ਸ਼ਾਮ ਨੂੰ ਡਾਊਨ ਹੋ ਕੇ ਧਨ ਸਥਾਨ ਵਿੱਚ ਜਾਣਾ ਹੈ ਤਾਂ ਪੈਸਾ ਆ ਜਾਏਗਾ, ਕੋਈ ਪਰੇਸ਼ਾਨੀ ਵਾਲੀ ਗੱਲ ਹੈ ਨਹੀਂ। ਠੀਕ ਹੈ ਜੀ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਚੀਜ਼ਾਂ ਨੂੰ ਆਪਾਂ ਸਹੀ ਕਰਕੇ ਸਹੀ ਰਿਜ਼ਲਟ ਲੈ ਸਕਦੇ ਹਾਂ। ਵਾਸਤੂ ਦੇ ਮੁਤਾਬਕ ਆਪਾਂ ਕਈ ਵਾਰੀ ਤੁਹਾਨੂੰ ਦੱਸਿਆ ਕਿ ਕੁਝ ਚੀਜ਼ਾਂ ਨੂੰ ਢਾਹ ਭੰਨ ਜਲਦੀ ਜਲਦੀ ਨਹੀਂ ਕਰਨੀ ਚਾਹੀਦੀ, ਇਸ ਦੇ ਨਾਲ ਰਾਹੂ ਖਰਾਬ ਹੋ ਜਾਂਦਾ। ਵਾਸ ਤੇ ਨਿਵਾਸ ਉਦੋਂ ਹੀ ਸ਼ਾਂਤੀ ਦਿੰਦਾ ਹੈ ਜਦੋਂ ਉਸ ਘਰ ਵਿੱਚ ਬੰਦੇ ਦਾ ਮਨ ਲੱਗੇ, ਹੈਨਾ? ਤੇ ਮਨ ਉਦੋਂ ਹੀ ਲੱਗਦਾ ਹੈ ਜਦੋਂ ਘਰ ਦਾ ਔਰਾ ਸਹੀ ਹੋਵੇ, ਤੇ ਔਰਾ ਉਦੋਂ ਹੀ ਸਹੀ ਹੁੰਦਾ ਹੈ ਜਦੋਂ ਉਸ ਦੀ ਐਨਰਜੀ ਚੰਗੀ ਤਰ੍ਹਾਂ ਨਾਲ ਸਾਨੂੰ ਸ਼ੁਭ ਫਲ ਦੇ ਰਹੀ ਹੋਵੇ।
ਤਾਂ ਇਹ ਚੈੱਕ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਏ ਕਿ ਅਸੀਂ ਕਿੱਦਾਂ ਕਿੱਥੇ ਬੈਠ ਕੇ, ਕਿਸ ਚੀਜ਼ ਨੂੰ ਕਿੱਥੇ ਰੱਖ ਕੇ, ਕਿੱਦਾਂ ਦੀ ਐਨਰਜੀ ਸਾਨੂੰ ਸ਼ੁਭ ਮਿਲਦੀ ਪਈ ਹੈ। ਘਰ ਦੀਆਂ ਦੀਵਾਰਾਂ ਜਿਹੜੀਆਂ ਨੇ, ਇਹ ਬਹੁਤ ਮਾਇਨੇ ਰੱਖਦੀਆਂ ਨੇ। ਆਮ ਤੌਰ ਤੇ ਅਸੀਂ ਕੀ ਕਰਦੇ ਹਾਂ, ਸੇਫਟੀ ਪਰਪਸ ਨੂੰ ਲੈ ਕੇ ਘਰ ਦੀਆਂ ਦੀਵਾਰਾਂ ਤੇ ਲੋਹੇ ਦੀਆਂ ਤਾਰਾਂ ਲਗਾ ਲੈਂਦੇ ਹਾਂ, ਜੋ ਤਿੱਖੀਆਂ ਤਾਰਾਂ ਕਦੇ ਵੀ ਘਰ ਦੀਆਂ ਦੀਵਾਰਾਂ ਤੇ ਨਹੀਂ ਲਗਾਉਣੀਆਂ ਚਾਹੀਦੀਆਂ, ਜੋ ਕਿ ਸ਼ਨੀ ਨੂੰ ਕਾਇਮ ਕਰਦੇ ਹਨ ਤੇ ਤਿੱਖੀ ਚੀਜ਼ ਕੇਤੂ ਨੂੰ ਕਾਇਮ ਕਰਦੀ ਹੈ। ਉਹ ਸਾਡੇ ਘਰ ਦੇ ਔਰੇ ਤੇ ਐਨਰਜੀ ਨੂੰ ਖਰਾਬ ਕਰਦੀ ਹੈ। ਉੱਦਾਂ ਹੀ ਤਿੱਖੀ ਜ਼ੁਬਾਨ ਵਾਲੇ ਤੇ ਤਿੱਖੇ ਸਾਡੇ ਬੱਚੇ ਜੋ ਨੇ ਜਾਂ ਸੈਪਰੇਸ਼ਨ ਹੋਣ ਵਾਲੇ ਹਾਲਾਤ ਘਰ 'ਚ ਪੈਦਾ ਹੋ ਜਾਂਦੇ ਆ। ਸ਼ੁਭ ਨਹੀਂ ਮੰਨੀਆਂ ਜਾਂਦੀਆਂ ਘਰ ਵਿੱਚ ਬਾਉਂਡਰੀ ਲਈ ਇੱਕ ਦੀਵਾਰ ਦੇ ਉੱਤੇ ਲੱਗੀਆਂ ਹੋਈਆਂ ਤਾਰਾਂ। ਇਹ ਸੀ ਵਾਸਤੂ ਟਿਪ। ਤੇ ਹੁਣ ਸੁਣੋ, ਆਪਾਂ ਇੱਕ ਜਨਮ ਪੱਤਰੀ ਤੇ ਵੀ ਅੱਜ ਦੱਸਣਾ ਸੀ, ਹੈਗਾ ਦਿਵਜੋਤ। ਦਿਵਜੋਤ ਦਾ ਇਹ ਇੱਕ ਇੱਕ ਵੀਹ ਸੌ ਬਾਰਾਂ, ਇੱਕ ਵੱਜ ਕੇ ਬੱਤੀ ਮਿੰਟ ਤੇ ਜਨਮ ਹੋਇਆ। ਤੇ ਪੁੱਛਿਆ ਏ ਸਿਤਾਰਿਆਂ ਬਾਰੇ ਹੀ ਆਪਾਂ ਤਾਂ ਦੱਸਾਂਗੇ ਤੁਹਾਨੂੰ। ਕੰਨਿਆ ਲਗਨ ਹੈ ਜੀ, ਕਹਿੰਦੇ ਗੇਮ ਖੇਡ ਸਕਦਾ ਕਿ ਨਹੀਂ? ਬੜੇ ਚੰਗੇ, ਬੜਾ ਚੰਗਾ ਕੁਐਸਚਨ ਹੈ। ਗੇਮ ਖੇਡ ਸਕਦਾ ਕਿ ਨਹੀਂ, ਮਤਲਬ ਗੇਮਿੰਗ 'ਚ ਜੋ ਪੈਸਾ ਲੋਕ ਕਮਾ ਰਹੇ ਆ ਉਹ 'ਚ ਆ ਸਕਦਾ ਕਿ ਨਹੀਂ? ਦੇਖੋ, ਮੈਂ ਤੁਹਾਨੂੰ ਇੱਕ ਪਰਸਨਲ ਸਲਾਹ ਜ਼ਰੂਰ ਦਊਂਗੀ ਕਿ ਹਰ ਚੀਜ਼ ਚੰਗੀ ਹੈ, ਪੈਸੇ ਲਈ ਜਾਂ ਕਿਸੇ ਚੀਜ਼ ਵਿੱਚ ਜ਼ਿਆਦਾ ਇੰਟਰਸਟ ਹੈ ਬੱਚੇ ਨੂੰ, ਉਹਦੇ ਵਿੱਚ ਵਧੀਆ ਕਰ ਰਿਹਾ ਹੈ ਤਾਂ ਅੱਗੇ ਅਗਰ ਆਪਣਾ ਫਿਊਚਰ ਬਣਾਉਣਾ ਚਾਹੁੰਦਾ, ਕੋਈ ਨੁਕਸਾਨ ਵਾਲੀ ਗੱਲ ਵੀ ਨਹੀਂ ਹੈ। ਪਰ ਇਹਦਾ ਬੱਚੇ ਦਾ ਚੰਦਰ ਜੋ ਹੈ ਅੱਛਾ ਹੈ, ਸੱਤਵੇਂ ਸਥਾਨ ਵਿੱਚ ਹੈ ਤੇ ਕੰਨਿਆ ਲਗਨ ਹੈ ਤੇ ਬੁੱਧ ਜੋ ਹੈ ਰਾਹੂ ਨਾਲ ਹੈ, ਤੇ ਟੇਢੇ ਕੰਮ ਤਾਂ ਇਹ ਮਿੰਟ ਦੇ ਵਿੱਚ ਸਾਰੇ ਕਰ ਲਵੇਗਾ। ਤੇ ਦਿਮਾਗ ਜੋ ਹੈ ਮੰਗਲ ਦੇ ਘਰ ਵਿੱਚ ਸ਼ਾਰਪਨੈਸ ਦਿੰਦਾ ਹੈ ਤੇ ਸ਼ਨੀ ਵੀ ਉੱਚ ਦਾ ਹੈ, ਹਨਾ? ਤੇ ਸ਼ਨੀ ਉੱਚ ਦਾ ਬੰਦੇ ਨੂੰ ਅੱਛੀ ਲਾਈਫ ਦਿੰਦਾ ਹੈ। ਤਾਂ ਅਗਰ ਟੈਂਪਰੇਰੀ ਤੌਰ ਤੇ ਸ਼ੌਂਕ ਲਈ ਇਹ ਕੰਮ ਕਰਨਾ ਚਾਹੁੰਦਾ ਤਾਂ ਬਿਲਕੁਲ ਕਰਨਾ ਚਾਹੀਦਾ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਦਿਮਾਗ ਵੀ ਕੋਖੀ ਹੈ। ਮੇਨ ਗੱਲ ਇਹ ਆ ਕਿ ਬੱਚੇ ਨੂੰ ਕੱਚ ਦੇ ਗਲਾਸ 'ਚ ਪਾਣੀ ਨਹੀਂ ਦੇਣਾ, ਚਾਂਦੀ ਦੇ ਗਲਾਸ 'ਚ ਪਾਣੀ ਦਿਓ, ਮਾਂ ਆਸ਼ੀਰਵਾਦ ਦਿੰਦੀ ਰਵੇ। ਕਦੇ ਕਦੇ ਗੁੜ ਜਲ ਪ੍ਰਵਾਹ ਕਰਦੇ ਰਹੋ ਤੇ ਸੋਨੇ ਦੀ ਚੇਨ ਬੱਚੇ ਦੇ ਗਲ 'ਚ ਪਵਾ ਕੇ ਰੱਖੋ ਤੇ ਇੱਕ ਪਿੱਪਲ ਕਿਤੇ ਵਿਰਾਨੇ 'ਚ ਲਵਾ ਦਿਓ, ਮਤਲਬ ਜਿੱਥੇ ਕੋਈ ਜਗ੍ਹਾ ਹੋਵੇ ਕਿ ਉਹ ਉੱਗੇ, ਉਹਨੂੰ ਉਹ ਬੱਚੇ ਦੀ ਹਾਈਟ ਜਿੱਡਾ ਹੋ ਜਾਏ ਉਦੋਂ ਤੱਕ ਉਹਨੂੰ ਪਾਣੀ ਪਾਉਂਦੇ ਰਹੋ, ਅੱਛਾ ਹੋ ਜਾਏਗਾ, ਕਰ ਸਕਦਾ ਜੀ ਗੇਮ, ਠੀਕ ਹੈ। ਤੇ ਹੁਣ ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।